ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਖਾਸ ਕਰਕੇ ਉਹ ਭੈਣ ਭਰਾ ਜੋ ਕਹਿੰਦੇ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ ਆ, ਦੁਖੀ ਆ, ਕਹਿੰਦੇ ਸਮਝ ਨਹੀਂ ਆਉਂਦੀ ਵੀ ਕੀ ਕਰੀਏ। ਕਈ ਭੈਣ ਭਰਾ ਕਹਿ ਦਿੰਦੇ ਵੀ ਅਸੀਂ ਬਹੁਤ ਕੁਝ ਕਰਕੇ ਦੇਖ ਲਿਆ, ਫਿਰ ਵੀ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਨਹੀਂ ਹੋ ਰਹੀਆਂ। ਕਈ ਭੈਣ ਭਰਾ ਕਹਿੰਦੇ ਆ ਵੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਹੀ ਬਹੁਤ ਜ਼ਿਆਦਾ ਨੇ, ਜ਼ਿੰਦਗੀ ਦੇ ਇਹ ਦੁੱਖ ਦੂਰ ਨਹੀਂ ਹੋ ਰਹੇ। ਕਹਿੰਦੇ ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰੀਏ, ਕਿਹੜਾ ਪਾਠ ਕਰੀਏ, ਕਿੰਜ ਮਾਲਕ ਦੇ ਅੱਗੇ ਅਰਦਾਸ ਬੇਨਤੀ ਕਰੀਏ, ਕਿਹੜੇ ਵੇਲੇ ਅਰਦਾਸ ਬੇਨਤੀ ਕਰੀਏ ਤਾਂ ਜੋ ਸਾਡੀ ਉਹ ਅਰਦਾਸ ਬੇਨਤੀ ਪੂਰੀ ਹੋ ਜਾਵੇ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਨੀ ਆ, ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆ ਸਕਦੀ ਆ। ਇਹ ਵੀਡੀਓ ਸੁਣ ਕੇ ਮਨ ਨੂੰ ਬਹੁਤ ਬਲ ਮਿਲੇਗਾ। ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਤੁਹਾਡੀ ਜ਼ਿੰਦਗੀ ਦੇ ਦੁੱਖ ਦੂਰ ਹੋਣ, ਤੁਹਾਡੇ ਮਨ ਦੀਆਂ ਅਰਦਾਸਾਂ ਬੇਨਤੀਆਂ ਪੁਕਾਰਾਂ ਪੂਰੀਆਂ ਹੋਣ, ਤਾਂ ਇਹਦਾ ਇੱਕੋ ਇੱਕ ਤਰੀਕਾ ਹੈ, ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰੋ, ਨਾਮ ਜਪੋ ਅਤੇ ਆਪਣੇ ਗੁਰੂ ਨਾਨਕ ਪਾਤਸ਼ਾਹ ਅੱਗੇ, ਪਰਮ ਪਿਤਾ ਪਰਮਾਤਮਾ ਦੇ ਅੱਗੇ ਆਪਣੀਆਂ ਅਰਦਾਸਾਂ ਬੇਨਤੀਆਂ ਕਰੋ, ਆਪਣੀਆਂ ਅਰਜ਼ੀਆਂ ਲਾ ਦਿਓ। ਅੰਮ੍ਰਿਤ ਵੇਲੇ ਦੇ ਵਿੱਚ ਸਭ ਦੀ ਪੁਕਾਰ ਸੁਣੀ ਜਾਂਦੀ ਆ। ਸੰਗਤ ਜੀ, ਕੋਈ ਵੀ ਮਨੁੱਖ ਜਿਹੜੇ ਹੀ ਖੇਤਰ ਦੇ ਵਿੱਚ, ਜਿਹੜੇ ਹੀ ਕਿੱਤੇ ਦੇ ਵਿੱਚ ਕਾਮਯਾਬ ਹੋ ਜਾਵੇ, ਤਾਂ ਉਹਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ, ਉਹਦੀ ਉਦਾਹਰਨ ਦੇ ਕੇ ਦੂਜਿਆਂ ਨੂੰ ਸਮਝਾਇਆ ਜਾਂਦਾ ਹੈ। ਜਿਵੇਂ ਕੋਈ ਬੱਚਾ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਹੋਵੇ ਤਾਂ ਟੀਚਰ ਵੀ ਕਲਾਸ ਦੇ ਵਿੱਚ ਉਹ ਬੱਚੇ ਦੀ ਉਦਾਹਰਨ ਦਿੰਦੇ ਆ, ਜਾਂ ਕਈ ਮਾਂ-ਬਾਪ ਵੀ ਆਪਣੇ ਬੱਚੇ ਨੂੰ ਉਸ ਬੱਚੇ ਦੀ ਉਦਾਹਰਨ ਦੇ ਕੇ ਸਮਝਾਉਂਦੇ ਆ ਕਿ ਪੁੱਤਰ, ਜੇਕਰ ਤੂੰ ਵੀ ਉਹਦੇ ਵਾਂਗ ਚੰਗੇ ਨੰਬਰਾਂ ਤੇ ਪਾਸ ਹੋਣਾ ਚਾਹੁੰਦਾ ਏ ਤਾਂ ਉਹਦੇ ਵਾਂਗ ਪੜ੍ਹਿਆ ਕਰ, ਉਹਦੇ ਜਿੰਨਾ ਪੜ੍ਹਿਆ ਕਰ। ਜਾਂ ਫਿਰ ਕੋਈ ਬਹੁਤਾ ਪੈਸੇ ਵਾਲਾ ਹੋਵੇ, ਧਨਵਾਨ ਹੋਵੇ, ਤਾਂ ਕਿਹਾ ਜਾਂਦਾ ਨਾ ਵੀ ਜੇ ਉਹਦੇ ਵਾਂਗ ਧਨਵਾਨ ਬਣਨਾ ਹੈ, ਉਹਦੇ ਜਿੰਨਾ ਪੈਸਾ ਕਮਾਉਣਾ ਹੈ, ਤਾਂ ਫਿਰ ਉਹਦੇ ਵਾਂਗ ਮਿਹਨਤ ਕਰੋ। ਮਤਲਬ ਕੋਈ ਵੀ ਮਨੁੱਖ ਆ, ਕਿਸੇ ਵੀ ਖੇਤਰ ਦੇ ਵਿੱਚ ਕਾਮਯਾਬ ਹੋ ਜਾਵੇ, ਤਰੱਕੀ ਹਾਸਲ ਕਰ ਲਵੇ, ਤਾਂ ਉਹਦੀਆਂ ਉਦਾਹਰਨਾਂ ਬੜੀ ਦੂਰ ਦੂਰ ਤੱਕ ਦਿੱਤੀਆਂ ਜਾਂਦੀਆਂ ਨੇ। ਉਸੇ ਹੀ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਵੀ ਸਾਨੂੰ ਅੰਮ੍ਰਿਤ ਵੇਲੇ ਦੇ ਨਾਲ ਜੋੜਨ ਦੇ ਲਈ ਕਈ ਉਦਾਹਰਨਾਂ ਦਿੱਤੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਬਾਣੀ ਦੇ ਰਾਹੀਂ ਸਾਨੂੰ ਕਈ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਅੰਮ੍ਰਿਤ ਵੇਲੇ ਦੀ ਮਹੱਤਤਾ ਦੱਸੀ ਆ। ਪਾਤਸ਼ਾਹ ਨੇ ਭਜਨ ਬੰਦਗੀ ਕਰਨ ਵਾਲੀਆਂ ਰੂਹਾਂ ਦੀਆਂ ਉਦਾਹਰਨਾਂ ਦਿੱਤੀਆਂ, ਭਗਤਾਂ ਦੀਆਂ ਉਦਾਹਰਨਾਂ ਦਿੱਤੀਆਂ ਨੇ, ਇੱਥੋਂ ਤੱਕ ਕਿ ਇੱਕ ਪੰਛੀ ਦੀ ਵੀ ਉਦਾਹਰਨ ਦਿੱਤੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਬੰਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਮੇਘੇ ਨੂੰ ਫਰਮਾਨ ਹੋਆ ਵਰਸੋ ਕਿਰਪਾ ਧਾਰ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਆ ਉਹਨੇ ਅੰਮ੍ਰਿਤ ਵੇਲੇ ਉੱਠ ਕੇ ਪੁਕਾਰ ਕੀਤੀ, ਬੰਬੀਹਾ ਪੁਕਾਰ ਕਰਨੋਂ ਨਹੀਂ ਹਟਿਆ ਤੇ ਆਖਰਕਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਹੁਕਮ ਕਰਨਾ ਪਿਆ ਕਿ ਇਹਦੀ ਇੱਛਾ ਪੂਰੀ ਕਰੋ। ਬੰਬੀਹੇ ਦੀ ਇੱਛਾ ਕੀ ਸੀ? ਉਹਦੀ ਇੱਛਾ ਸੀ ਜਲ, ਪਾਣੀ ਜੋ ਅੰਬਰਾਂ ਤੋਂ ਡਿੱਗਦਾ ਹੈ। ਤੇ ਮਹਾਂਪੁਰਖ ਜੀ ਇੱਥੇ ਸਮਝਾਉਂਦੇ ਹੋਏ ਕਹਿੰਦੇ ਆ ਕਿ ਗੱਲ ਇੱਥੇ ਇਹ ਨਹੀਂ ਆ ਵੀ ਕਿਹਦੀ ਮੰਗ ਕੀ ਆ, ਕਿਸੇ ਵੀ ਮਨੁੱਖ ਦੀ ਮੰਗ ਕੋਈ ਵੀ ਹੋ ਸਕਦੀ ਆ। ਕਿਸੇ ਨੂੰ ਦੁਨਿਆਵੀ ਸੁੱਖ ਚਾਹੀਦੀ ਆ, ਦੁਨਿਆਵੀ ਦਾਤਾਂ ਚਾਹੀਦੀਆਂ ਨੇ, ਕਈਆਂ ਨੂੰ ਦਰਗਾਹੀ ਦਾਤਾਂ ਚਾਹੀਦੀਆਂ ਨੇ। ਜਿਵੇਂ ਕੋਈ ਭਗਤ ਨਾਮ ਜਪਦਾ ਹੈ, ਕੋਈ ਬੰਦਗੀ ਕਰਨ ਵਾਲੀ ਰੂਹ ਨਾਮ ਜਪਦੀ ਆ, ਤਾਂ ਉਹਦੀ ਮੰਗ ਆ ਨਾਮ, ਪਰਮੇਸ਼ਰ, ਬੰਦਗੀ, ਮਤਲਬ ਉਹਨੇ ਹੋਰ ਨਾਮ ਮੰਗਣਾ ਹੈ, ਹੋਰ ਭਜਨ ਬੰਦਗੀ ਮੰਗਣੀ ਹੈ। ਉਸੇ ਤਰ੍ਹਾਂ ਕਈਆਂ ਦੀ ਮੰਗ ਹੁੰਦੀ ਆ ਦੁਨਿਆਵੀ ਸੁੱਖ। ਮੰਗ ਕੋਈ ਵੀ ਹੋਵੇ, ਮਹਾਂਪੁਰਖ ਜੀ ਕਹਿੰਦੇ ਸਭ ਮੰਗਾਂ, ਸਭ ਅਰਦਾਸਾਂ, ਬੇਨਤੀਆਂ ਪੂਰੀਆਂ ਹੁੰਦੀਆਂ ਨੇ, ਪਰ ਇਹ ਅਰਦਾਸਾਂ ਬੇਨਤੀਆਂ ਪੂਰੀਆਂ ਕਰਾਉਣ ਦਾ ਤਰੀਕਾ ਇੱਕ ਆ ਕਿ ਅੰਮ੍ਰਿਤ ਵੇਲੇ ਉੱਠੋ, ਉੱਠ ਕੇ ਭਜਨ ਬੰਦਗੀ ਕਰੋ, ਨਾਮ ਜਪੋ, ਫਿਰ ਉਸ ਤੋਂ ਬਾਅਦ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਆਪਣੀ ਅਰਜ਼ੀ ਲਾ ਦਿਓ। ਤੇ ਅਰਜ਼ੀ ਲਾਉਣੀ ਆ ਪੂਰੇ ਭਰੋਸੇ ਦੇ ਨਾਲ ਤੇ ਰੋਜ਼-ਰੋਜ਼ ਅਰਜ਼ੀ ਲਾਉਣੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੇਕਰ ਉਹ ਛੋਟੇ ਜਿਹੇ ਪੰਛੀ ਬੰਬੀਹੇ ਦੀ ਪੁਕਾਰ ਸੁਣ ਸਕਦੇ ਆ ਤਾਂ ਫਿਰ ਸਾਡੀ ਕਿਉਂ ਨਹੀਂ? ਮਹਾਰਾਜ ਸੱਚੇ ਪਾਤਸ਼ਾਹ ਖੁਦ ਕਹਿੰਦੇ ਵੀ ਇਹ ਬੰਬੀਹੇ ਨੂੰ ਪਤਾ ਨਹੀਂ ਕਿਹਨੇ ਇੰਨੀ ਵੱਡੀ ਮੱਤ ਦੇ ਦਿੱਤੀ, ਇਹਨੂੰ ਇੰਨੀ ਸੋਝੀ ਕਿੱਥੋਂ ਆ ਗਈ, ਇਹ ਇੰਨੀ ਵੱਡੀ ਪੜ੍ਹਾਈ ਕਿੱਥੋਂ ਪੜ੍ਹ ਗਿਆ। ਪਰ ਉਹਨੇ ਉਹ ਪੜ੍ਹਾਈ ਪੜ੍ਹ ਲਈ ਜਿਹਦੇ ਨਾਲ ਰੱਬ ਵੀ ਝੁਕ ਜਾਂਦਾ ਹੈ। ਭਾਵ ਕਿ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਦੀ ਪੁਕਾਰ ਰੱਬ ਨੂੰ ਮੰਨਣੀ ਹੀ ਪੈਂਦੀ ਆ। ਤਾਂ ਫਿਰ ਜਿਹੜੇ ਵੀ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਨਿਰਾਸ਼ ਆ, ਜੋ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਆਉਂਦੀ ਅਸੀਂ ਕੀ ਕਰੀਏ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪੋ, ਭਜਨ ਬੰਦਗੀ ਕਰੋ ਤੇ ਆਪਣੀਆਂ ਬੇਨਤੀਆਂ ਆਪਣੇ ਗੁਰੂ ਚਰਨਾਂ ਦੇ ਵਿੱਚ ਕਰ ਦਿਓ, ਆਪਣੀਆਂ ਅਰਜ਼ੀਆਂ ਲਾ ਦਿਓ। ਅਰਜ਼ੀ ਲੱਗੀ ਹੋਵੇਗੀ ਤਾਂ ਇੱਕ ਨਾ ਇੱਕ ਦਿਨ ਵਾਰੀ ਜ਼ਰੂਰ ਆ ਜਾਵੇਗੀ। ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸਨ ਕਿ ਗੁਰਸਿੱਖਾ ਤੂੰ ਵੀ ਬੰਬੀਹਾ ਬਣ ਜਾ। ਉਹ ਬੰਬੀਹੇ ਨੇ ਅੰਮ੍ਰਿਤ ਵੇਲੇ ਪੁਕਾਰ ਕਰ ਕਰਕੇ ਆਪਣੀ ਮੰਗ ਮਨਵਾ ਲਈ, ਤੇ ਤੂੰ ਅੰਮ੍ਰਿਤ ਵੇਲੇ ਵਾਹਿਗੁਰੂ ਵਾਹਿਗੁਰੂ ਜਪ ਕੇ ਆਪਣੀ ਮੰਗ ਮਨਵਾ ਲਾ। ਬਾਬਾ ਜੀ ਕਹਿੰਦੇ ਸਨ ਅੰਮ੍ਰਿਤ ਵੇਲੇ ਦੇ ਵੇਲੇ ਦੇ ਵਿੱਚ ਕਦੇ ਵੀ ਆਪਣੇ ਆਪ ਤੇ ਤਰਸ ਨਾ ਕਰੋ, ਨਾ ਹੀ ਆਪਣੇ ਬੱਚਿਆਂ ਤੇ ਤਰਸ ਕਰੋ।
ਕਈ ਲੋਕ ਆਪਣੇ ਬੱਚਿਆਂ ਤੇ ਤਰਸ ਕਰਦੇ ਆ ਨਾ ਵੀ ਅੰਮ੍ਰਿਤ ਵੇਲੇ ਦਾ ਵੇਲਾ ਏ, ਇੰਨੀ ਛੇਤੀ ਉਠਾ ਕੇ ਬੱਚਿਆਂ ਤੋਂ ਕੀ ਕਰਵਾਉਣਾ ਏ, ਚਲੋ ਝੱਟ ਸੁੱਤੇ ਰਹਿਣ ਦਿੰਦੇ ਆ। ਪਰ ਨਹੀਂ, ਬਾਬਾ ਜੀ ਕਹਿੰਦੇ ਸੀ ਨਹੀਂ, ਅੰਮ੍ਰਿਤ ਵੇਲੇ ਦੇ ਵਿੱਚ ਨਾ ਤਾਂ ਆਪਣੇ ਆਪ ਤੇ ਤਰਸ ਕਰੋ ਤੇ ਨਾ ਹੀ ਆਪਣੇ ਬੱਚਿਆਂ ਤੇ ਤਰਸ ਕਰੋ, ਕਿਉਂਕਿ ਜੇਕਰ ਤੁਸੀਂ ਆਪਣੇ ਆਪ ਤੇ ਤਰਸ ਕੀਤਾ, ਆਪਣੇ ਆਪ ਨੂੰ ਸੁੱਤੇ ਰਹਿਣ ਦਿੱਤਾ, ਆਪਣੇ ਬੱਚਿਆਂ ਨੂੰ ਇਸ ਕੀਮਤੀ ਵੇਲੇ ਦੇ ਵਿੱਚ ਸਮਾ ਕੇ ਰੱਖਿਆ, ਤਾਂ ਸਮਝੋ ਆਪਣੇ ਭਾਗਾਂ ਨੂੰ, ਆਪਣੀ ਕਿਸਮਤ ਨੂੰ ਵੀ ਸਮਾ ਲਿਆ। ਫਿਰ ਇਹ ਦੁਨੀਆ ਦੇ ਤਰਸ ਦੇ ਪਾਤਰ ਬਣ ਜਾਓਗੇ। ਤਰਸ ਦਾ ਪਾਤਰ ਕੌਣ ਹੁੰਦਾ ਹੈ? ਜਿਹਦੇ ਪੱਲੇ ਕੁਝ ਨਾ ਹੋਵੇ। ਮਹਾਂਪੁਰਖ ਜੀ ਕਹਿੰਦੇ ਫਿਰ ਉਹਦੇ ਤੇ ਹੀ ਦੁਨੀਆ ਤਰਸ ਕਰਦੀ ਹੈ ਨਾ ਵੀ ਇਹ ਵਿਚਾਰਾ, ਇਹਦੇ ਪੱਲੇ ਕੁਛ ਨਹੀਂ ਆ। ਕੋਈ ਤਰਸ ਕਰਕੇ ਰੋਟੀ ਦੇ ਦਿੰਦਾ ਹੈ, ਕੋਈ ਤਰਸ ਕਰਕੇ ਲੀੜਾ ਕੱਪੜਾ ਦੇ ਦਿੰਦਾ ਹੈ। ਮਹਾਂਪੁਰਖ ਜੀ ਕਹਿੰਦੇ ਸਨ ਜੇ ਆਪਣੇ ਆਪ ਤੇ ਅੰਮ੍ਰਿਤ ਵੇਲੇ ਤਰਸ ਕਰੋਗੇ ਤਾਂ ਫਿਰ ਇਹ ਦੁਨੀਆ ਦੇ ਤਰਸ ਦੇ ਪਾਤਰ ਬਣ ਜਾਓਗੇ। ਪਰ ਜੇਕਰ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਆਪਣੇ ਆਪ ਦੇ ਉੱਤੇ ਤਰਸ ਨਾ ਕੀਤਾ, ਆਪਣੇ ਆਪ ਨੂੰ ਉਠਾ ਲਿਆ, ਭਜਨ ਬੰਦਗੀ ਕਰਨ ਬੈਠ ਗਏ, ਤਾਂ ਫਿਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣ ਜਾਓਗੇ। ਤੇ ਸੰਗਤ ਜੀ, ਜੋ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣ ਜਾਂਦੇ ਆ, ਉਹ ਦੁਨੀਆਦਾਰੀ ਦੇ ਵਿੱਚ ਬਾਦਸ਼ਾਹਾਂ ਵਾਂਗ ਜਿਉਂਦੇ ਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਮੰਗਤੇ ਵੀ ਇਹ ਦੁਨੀਆਦਾਰੀ ਦੇ ਵਿੱਚ ਬਾਦਸ਼ਾਹ ਨੇ। ਸੋ ਗੁਰੂ ਨਾਨਕ ਪਾਤਸ਼ਾਹ ਜੀ ਦੇ ਤਰਸ ਦੇ ਪਾਤਰ ਬਣਨਾ ਹੈ, ਇਹ ਦੁਨੀਆ ਦੇ ਤਰਸ ਦੇ ਪਾਤਰ ਨਹੀਂ ਬਣਨਾ। ਤੇ ਜੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਤਰਸ ਦਇਆ ਚਾਹੀਦੀ ਆ ਤਾਂ ਫਿਰ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਨੀ ਪੈਣੀ ਆ। ਤੇ ਜਿਹਨੂੰ ਅੰਮ੍ਰਿਤ ਵੇਲੇ ਦਾ ਨਿਤਨੇਮ ਮਿਲ ਗਿਆ, ਉਹਨੂੰ ਸਮਝੋ ਸਭ ਕੁਝ ਮਿਲ ਗਿਆ, ਕਿਉਂਕਿ ਜਿਹਨੂੰ ਅੰਮ੍ਰਿਤ ਵੇਲਾ ਮਿਲ ਗਿਆ ਉਹ ਸਮਝੋ ਉਹਨੂੰ ਗੁਰੂ ਨਾਨਕ ਪਾਤਸ਼ਾਹ ਜੀ ਮਿਲ ਗਏ। ਮਹਾਂਪੁਰਖ ਜੀ ਤਾਂ ਅੰਮ੍ਰਿਤ ਵੇਲੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੋਦ ਦਾ ਨਿੱਘ ਕਹਿੰਦੇ ਆ। ਤੇ ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਸਮਝੋ ਆਪਣੇ ਗੁਰੂ ਦੀ ਗੋਦ ਦਾ ਨਿੱਘ ਮਾਣਦੇ ਆ, ਉਹ ਗੁਰੂ ਦੇ ਗੋਦੀ ਦੇ ਲਾਲ ਆ। ਤੇ ਗੋਦੀ ਦਾ ਲਾਲ ਕਿੰਨਾ ਪਿਆਰਾ ਹੁੰਦਾ ਹੈ। ਜੇ ਆਪਾਂ ਆਪਣੇ ਦੁਨਿਆਵੀ ਮਾਂ-ਬਾਪ ਦੀ ਗੱਲ ਕਰੀਏ ਤਾਂ ਮਾਂ-ਬਾਪ ਵੀ ਗੋਦੀ ਦੇ ਲਾਲ ਨੂੰ ਜ਼ਿਆਦਾ ਪਿਆਰ ਕਰਦੇ ਆ, ਉਹਦਾ ਜ਼ਿਆਦਾ ਖਿਆਲ ਰੱਖਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਸਾਡਾ ਬੱਚਾ ਸਾਡੇ ਤੇ ਡਿਪੈਂਡ ਆ, ਇਹ ਆਪ ਕੁਝ ਨਹੀਂ ਕਰਨ ਜੋਗਾ, ਇਹਦੇ ਲਈ ਜੋ ਕਰਨਾ ਹੈ ਅਸੀਂ ਹੀ ਕਰਨਾ ਹੈ। ਇਸ ਕਰਕੇ ਮਾਂ ਵਾਰ-ਵਾਰ ਆਪਣੇ ਗੋਦੀ ਦੇ ਲਾਲ ਨੂੰ ਦੇਖਦੀ ਹੈ ਕਿ ਮੇਰਾ ਬੱਚਾ ਕਿਤੇ ਭੁੱਖਾ ਤਾਂ ਨਹੀਂ, ਮੇਰਾ ਬੱਚਾ ਕਿਸੇ ਦੁੱਖ ਤਕਲੀਫ ਦੇ ਵਿੱਚ ਤਾਂ ਨਹੀਂ। ਸੁੱਤੇ ਪਏ ਦਾ ਵੀ ਮੂੰਹ ਚੁੰਮ ਲੈਂਦੀ ਆ, ਲਾਡ ਲਡਾਉਂਦੀ ਆ। ਬਸ ਆਪਾਂ ਵੀ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਦੀ ਦੇ ਲਾਲ ਬਣਨਾ ਹੈ, ਫਿਰ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਕਿੰਜ ਲਾਡ ਲਡਾਉਂਦੇ। ਸੋ ਸੰਗਤ ਜੀ, ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਕਦੇ ਵੀ ਨਿਰਾਸ਼ ਨਹੀਂ ਹੋ ਸਕਦੇ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਇੱਕ ਵਾਰ ਅੰਮ੍ਰਿਤ ਵੇਲੇ ਦਾ ਨੇਮ ਪੱਕਾ ਹੋ ਜਾਵੇ, ਪਰ ਇਹ ਨਹੀਂ ਆ ਵੀ ਅੱਜ ਉੱਠ ਪਏ ਕੱਲ੍ਹ ਨਹੀਂ ਉੱਠੇ ਨਾ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਜਿੰਨਾ ਹੋ ਸਕੇ ਨਾਮ ਜਪਣਾ ਹੈ। ਅਤੇ ਅੱਜ ਜਾਗ ਆਈ ਹੈ ਨਾ, ਤਾਂ ਜਾਗਦਿਆਂ ਸਾਰ, ਉੱਠਦਿਆਂ ਸਾਰ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਕਿ ਮਹਾਰਾਜ ਸੱਚਾ ਪਾਤਸ਼ਾਹ ਤੇਰਾ ਸ਼ੁਕਰ ਹੈ, ਇਸ ਵੇਲੇ ਦੇ ਵਿੱਚ ਤੁਸੀਂ ਮੈਨੂੰ ਉਠਾ ਲਿਆ।
ਕਿਉਂਕਿ ਅੰਮ੍ਰਿਤ ਵੇਲੇ ਦੀ ਦਾਤ ਸਭ ਤੋਂ ਕੀਮਤੀ ਦਾਤ ਹੈ ਅਤੇ ਇਹ ਦਾਤ ਮਾਲਕ ਦੀ ਖੁਸ਼ੀ ਤੋਂ ਬਿਨਾਂ ਕਿਸੇ ਨੂੰ ਨਹੀਂ ਮਿਲਦੀ। ਆਪਾਂ ਆਪਣੇ ਵੱਲੋਂ ਲੱਖ ਕੋਸ਼ਿਸ਼ਾਂ ਕਰੀ ਜਾਈਏ, ਸਾਡੇ ਤੋਂ ਨਹੀਂ ਉੱਠਿਆ ਜਾਂਦਾ, ਪਰ ਜਦੋਂ ਅੰਮ੍ਰਿਤ ਵੇਲੇ ਦਾ ਚਾਅ ਸਾਡੇ ਮਨ ਦੇ ਵਿੱਚ ਬਣ ਜਾਂਦਾ ਹੈ, ਅਸੀਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਜ਼ੀਆਂ ਲਾਉਣੀਆਂ ਸ਼ੁਰੂ ਕਰ ਦਿੰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਤਰਸ ਕਰੋ, ਸਾਡੇ ਤੇ ਕਿਰਪਾ ਕਰੋ, ਤਾਂ ਵਾਹਿਗੁਰੂ ਜੀ ਜ਼ਰੂਰ ਤਰਸ ਕਰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਝੋਲੀ ਦੇ ਵਿੱਚ ਪਾ ਦਿੰਦੇ ਆ। ਸੋ ਮਾਲਕ ਤੋਂ ਇਹ ਕੀਮਤੀ ਦਾਤ ਮੰਗਣੀ ਆ ਅਤੇ ਇਸ ਦਾਤ ਦੇ ਲਈ ਹਰ ਵੇਲੇ ਸ਼ੁਕਰਾਨਾ ਕਰਨਾ ਹੈ। ਫਿਰ ਦੇਖਣਾ ਜ਼ਿੰਦਗੀ ਆਪਣੇ ਆਪ ਸਹੀ ਰਾਹ ਤੇ ਆ ਜਾਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਰਾਹ ਦਿਖਾ ਦੇਣਾ ਹੈ। ਮਹਾਂਪੁਰਖ ਜੀ ਕਹਿੰਦੇ, ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਆ, ਉੱਠ ਕੇ ਨਾਮ ਜਪਦੇ ਆ, ਉਹਨਾਂ ਦਾ ਬਾਕੀ ਦਾ ਪੂਰਾ ਦਿਨ ਬੜਾ ਸੋਹਣਾ ਤੇ ਸੁਖਾਲਾ ਹੋ ਜਾਂਦਾ ਹੈ। ਹਰ ਕੰਮ ਦੇ ਵਿੱਚ ਬਰਕਤ ਪੈਂਦੀ ਹੈ, ਹਰ ਕੰਮ ਕਰਨਾ ਆਸਾਨ ਹੋ ਜਾਂਦਾ ਹੈ। ਸੋ ਸੰਗਤ ਜੀ, ਅੰਮ੍ਰਿਤ ਵੇਲੇ ਦੇ ਵਿੱਚ ਬਹੁਤ ਤਾਕਤ ਆ ਅਤੇ ਇਹ ਤਾਕਤ ਦਾ ਅਨੁਭਵ ਸਾਨੂੰ ਅੰਮ੍ਰਿਤ ਵੇਲੇ ਉੱਠ ਕੇ ਹੀ ਹੋਵੇਗਾ। ਇਸ ਕਰਕੇ ਰੋਜ਼ ਰੋਜ਼ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਸੁਣਨਾ ਹੈ ਕਿ ਮਹਾਰਾਜ ਸੱਚਾ ਪਾਤਸ਼ਾਹ ਸਾਡੇ ਤੇ ਵੀ ਤਰਸ ਕਰੋ। ਰੋਜ਼ ਰੋਜ਼ ਰਾਤ ਨੂੰ ਸੌਣ ਲੱਗੇ ਅਰਦਾਸ ਕਰਕੇ ਸੌਵਾਂਗੇ ਤਾਂ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਜਾਗ ਆ ਜਾਵੇਗੀ। ਤੇ ਜਿਸ ਦਿਨ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੱਤਾ, ਉੱਠ ਕੇ ਨਾਮ ਜਪਣਾ ਸ਼ੁਰੂ ਕਰ ਦਿੱਤਾ, ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ। ਮਨ ਦੇ ਵਿੱਚ ਭਾਵਨਾ ਆਉਣ ਤੋਂ ਪਹਿਲਾਂ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਪੂਰੀ ਕਰ ਦਿੰਦੇ ਆ। ਸੰਗਤ ਜੀ, ਮਹਾਂਪੁਰਖ ਜੀ ਕਹਿੰਦੇ ਹੁੰਦੇ ਨੇ, ਅੰਮ੍ਰਿਤ ਵੇਲੇ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ਾਂ ਦੇ ਖਾਤੇ ਖੋਲ ਦਿੰਦੇ ਆ, ਆਪਣੇ ਘਰ ਦੇ ਖਜ਼ਾਨਿਆਂ ਦੇ ਦਰਵਾਜ਼ੇ ਖੋਲ ਦਿੰਦੇ ਆ ਵੀ ਜਿਹਨੂੰ ਜੋ ਚਾਹੀਦਾ ਹੈ ਲੈ ਜਾਵੇ। ਸੰਗਤ ਜੀ, ਸਵੇਰੇ ਤਿੰਨ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਦਾ ਸਮਾਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੈ ਤੇ ਬਾਕੀ ਦੇ ਘੰਟੇ ਦੁਨਿਆਵੀ ਕੰਮ ਧੰਦੇ ਕਰੋ, ਆਪਣਾ ਪਰਿਵਾਰਕ ਸੰਸਾਰਕ ਜ਼ਿੰਮੇਵਾਰੀਆਂ ਨਿਭਾਓ, ਪਰ ਪਹਿਲੇ ਤਿੰਨ ਘੰਟੇ guru ਲੇਖੇ ਲਾਉਣੇ ਆ। ਸੋ ਸੰਗਤ ਜੀ, ਮੁੱਕਦੀ ਗੱਲ ਇਹ ਹੈ ਕਿ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਵੱਧ ਤੋਂ ਵੱਧ ਨਾਮ ਜਪਣਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਜਿਹੜੇ ਪਾਠ ਨਹੀਂ ਕਰ ਸਕਦੇ ਉਹ ਵਾਹਿਗੁਰੂ ਜੀ ਦਾ ਨਾਮ ਜਪ ਲਓ। ਵਾਹਿਗੁਰੂ ਸ਼ਬਦ ਚਾਰ ਅੱਖਰਾਂ ਦਾ ਸ਼ਬਦ ਆ, ਪਰ ਜਿਸ ਦਿਨ ਤੋਂ ਸਾਡੀ ਰਸਨਾ ਤੇ ਆ ਜਾਂਦਾ ਹੈ, ਸਾਡੇ ਹਿਰਦੇ ਵਿੱਚ ਵਸ ਜਾਂਦਾ ਹੈ, ਸਾਡੇ ਤਨ ਮਨ ਦੇ ਦੁੱਖ ਰੋਗ ਦੂਰ ਹੋ ਜਾਂਦੇ ਆ। ਵਾਹਿਗੁਰੂ ਜੀ ਕਹਿ ਲਓ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਜੀ ਕਹਿ ਲਓ, ਜਿਵੇਂ ਵੀ ਜਪ ਸਕਦੇ ਹੋ, ਬਸ ਇਹ ਸਵੇਰ ਦੇ ਢਾਈ ਤਿੰਨ ਘੰਟੇ guru ਲੇਖੇ ਲਾਉਣੇ ਆ।